ਲੈ ਲਏ, ਵੈਸੇ ਤਾਂ ਸਾਰੇ ਸਾਫ਼ ਆ ਗਏ ਔਲੇ ਤਾਂ, ਤੇ ਇਹ ਮੈਂ ਕੱਢ ਲਏ। ਇਹ ਹੋਣਗੇ ਡੇਢ ਕਿਲੋ ਪੱਕੇ ਔਲੇ ਹੋਣਗੇ। ਤੇ ਇਹ ਆਪਾਂ ਲੈ ਲਏ ਜੀ ਅਚਾਰ ਵਾਸਤੇ, ਤੇ ਇਹਨਾਂ ਨੂੰ ਆਪਾਂ ਧੋ ਲਾਂਗੇ ਚੰਗੀ ਤਰ੍ਹਾਂ ਤੇ ਫਿਰ ਇਹਨਾਂ ਦਾ ਅਚਾਰ ਬਣਾਵਾਂਗੇ। ਧੋ ਕੇ ਤੇ ਇਹਨਾਂ ਨੂੰ ਪੂੰਝ ਲੈਣਾ ਜੀ ਆਪਾਂ ਨੇ। ਤੇ ਇਹ ਬਾਕੀ ਜਿਹੜੇ ਔਲੇ ਹੈਗੇ, ਇਹਨਾਂ ਦੀਆਂ ਆਪਾਂ ਹੋਰ ਰੈਸਪੀਆਂ ਤਿਆਰ ਕਰਾਂਗੇ। ਤੇ ਲਓ ਜੀ, ਹੁਣ ਆਪਾਂ ਇੱਥੇ ਲੈ ਲਈ ਇੱਕ ਫਰਾਈ ਪੈਨ ਤੇ ਇਹਦੇ ਵਿੱਚ ਆਪਾਂ ਮਸਾਲੇ ਪਾਵਾਂਗੇ, ਜਿਹੜੇ ਜਿਹੜੇ ਮਸਾਲੇ ਆਪਾਂ ਨੇ ਭੁੰਨਣੇ ਹੈਗੇ ਅਚਾਰ ਲਈ। ਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਦੋ ਚਮਚ ਧਨੀਏ ਦੇ, ਸਾਬਤ ਧਨੀਏ ਦੇ, ਤੇ ਦੋ ਚਮਚ ਆਪਾਂ ਲਵਾਂਗੇ ਮੇਥੀ ਦਾਣੇ ਦੇ, ਤੇ ਇੱਕ ਵੱਡਾ ਚਮਚ ਆਪਾਂ ਲਵਾਂਗੇ ਜੀ ਇੱਥੇ ਸੌਂਫ ਦਾ, ਤੇ ਥੋੜੀ ਜਿਹੀ ਆਪਾਂ ਇੱਥੇ ਲਵਾਂਗੇ ਅੱਧਾ ਕੁ ਚਮਚ ਰਾਈ ਦਾ। ਤੇ ਆਪਾਂ ਲੈਤੀ ਜੀ ਪੀਲੀ ਸਰੋਂ, ਇਹ ਵੀ ਆਪਾਂ ਇੱਕ ਚਮਚ ਤੋਂ ਘੱਟ ਲੈਤੀ ਹੈਗੀ। ਤੇ ਇੱਕ ਚਮਚ ਇੱਥੇ ਆਪਾਂ ਪਾ ਲਾਂਗੇ ਜੀ ਜੀਰੇ ਦਾ, ਤੇ ਅੱਧਾ ਕੁ ਚਮਚ ਆਪਾਂ ਪਾਵਾਂਗੇ ਇੱਥੇ ਅਜਵਾਇਣ ਦਾ। ਤੇ ਇੱਥੇ ਆਪਾਂ ਗੈਸ ਚਾਲੂ ਕਰ ਲਿਆ ਜੀ, ਤੇ ਹੁਣ ਮਸਾਲਿਆਂ ਨੂੰ ਆਪਾਂ ਹਲਕੇ ਹਲਕੇ ਹਿਲਾਉਂਦੇ ਹੋਏ ਇਸ ਤਰੀਕੇ ਨਾਲ ਭੁੰਨ ਲਾਂਗੇ। ਆਪਾਂ ਜ਼ਿਆਦਾ ਵੀ ਨਹੀਂ ਭੁੰਨਣੇ ਹੈਗੇ ਮਸਾਲੇ, ਤੇ ਥੋੜੇ ਥੋੜੇ ਮਸਾਲੇ ਭੁੰਨ ਲਾਂਗੇ। ਜਦੋਂ ਇਹਨਾਂ ਦੇ ਵਿੱਚੋਂ ਖੁਸ਼ਬੂ ਆਉਣ ਲੱਗ ਗਈ, ਉਦੋਂ ਆਪਾਂ ਗੈਸ ਬੰਦ ਕਰ ਦਾਂਗੇ। ਇਹ ਦੂਜਾ ਆਪਣੇ ਮਸਾਲੇ ਇਹ ਭੁੰਨੇ ਗਏ ਜੀ, ਇਹ ਵੇਖੋ ਰਾਈ ਵਗੈਰਾ ਵੀ ਇਹ ਚਟਕਣ ਲੱਗ ਗਏ। ਤੇ ਇਦੋਂ ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਭੁੰਨਾਂਗੇ ਮਸਾਲਿਆਂ ਨੂੰ। ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ ਇੱਥੇ। ਤੇ ਹੁਣ ਆਪਾਂ ਥੋੜੇ ਜਿਹੇ ਠੰਡੇ ਹੋਣ ਦੇਵਾਂਗੇ ਤੇ ਇਹਦੇ ਵਿੱਚ ਸਾਰੇ ਮਸਾਲੇ ਪਾ ਲਾਂਗੇ ਤੇ ਇਹਦਾ ਆਪਾਂ ਪਾਊਡਰ ਤਿਆਰ ਕਰਾਂਗੇ, ਦਰਦਰਾ ਜਿਹਾ ਪੀਸ ਲਾਂਗੇ ਇਹਨਾਂ ਨੂੰ। ਸਾਰੇ ਮਸਾਲੇ ਆਪਾਂ ਜੱਗ ਦੇ ਵਿੱਚ ਪਾ ਲਏ ਜੀ, ਤੇ ਹੁਣ ਆਪਾਂ ਇਹਨਾਂ ਨੂੰ ਮੋਟਾ-ਮੋਟਾ ਜਿਹਾ ਪੀਸਾਂਗੇ, ਦਰਦਰਾ ਜਿਹਾ, ਜ਼ਿਆਦਾ ਬਰੀਕ ਨਹੀਂ ਕਰਾਂਗੇ। ਤੇ ਮਸਾਲੇ ਆਪਾਂ ਇਸ ਤਰੀਕੇ ਨਾਲ ਪੀਸ ਲਏ ਜੀ। ਤੇ ਇੱਥੇ ਆਪਾਂ ਕੜਾਈ ਲੈ ਲਈ ਜੀ, ਖੁੱਲਾ ਭਾਂਡਾ ਲੈ ਲੈਣਾ, ਆਪਾਂ ਖੁੱਲੇ ਜਿਹੇ ਭਾਂਡੇ 'ਚ ਬਣਾਵਾਂਗੇ ਅਚਾਰ। ਤੇ ਹੁਣ ਆਪਾਂ ਅੱਧੀ ਕੌਲੀ ਇਹਦੇ ਵਿੱਚ ਸਿਰਕੇ ਦੀ ਪਾ ਲਾਂਗੇ। ਤੇ ਇਹ ਆਪਾਂ ਚਿੱਟਾ ਸਿਰਕਾ ਪਾਇਆ ਜੀ ਇਹਦੇ ਵਿੱਚ। ਤੇ ਹੁਣ ਆਪਾਂ ਜਿਹੜੇ ਔਲੇ ਲੈਤੇ, ਇਹ ਚੰਗੀ ਤਰ੍ਹਾਂ ਆਪਾਂ ਧੋ ਕੇ ਇਹਨਾਂ ਨੂੰ ਤੇ ਸਾਫ਼ ਕੱਪੜੇ ਨਾਲ ਪੂੰਝ ਲਿਆ ਸੀਗਾ ਜੀ। ਤੇ ਔਲੇ ਆਪਾਂ ਨੂੰ ਇੱਥੇ ਬਿਲਕੁਲ ਸੁੱਕੇ ਚਾਹੀਦੇ ਆ। ਤੇ ਹੁਣ ਆਪਾਂ ਇਹ ਔਲੇ ਇਹਦੇ ਵਿੱਚ ਪਾ ਲਾਂਗੇ ਸਾਰੇ ਔਲੇ, ਤੇ ਚੰਗੀ ਤਰ੍ਹਾਂ ਹਿਲਾ ਲੈਣਾ। ਡੇਢ ਕੁ ਕਿਲੋ ਔਲੇ ਲੈਤੇ ਜੀ ਆਪਾਂ, ਤੇ ਡੇਢ ਕੁ ਕਿਲੋ ਔਲਿਆਂ ਲਈ ਅੱਧੀ ਕੌਲੀ ਸਿਰਕੇ ਦੀ ਕਾਫੀ ਹੈਗੀ। ਤੇ ਇਸ ਤਰੀਕੇ ਨਾਲ ਸਾਰੇ ਸਿਰ ਔਲਿਆਂ ਤੇ ਤੇ ਸਿਰਕਾ ਚੰਗੀ ਤਰ੍ਹਾਂ ਲੱਗ ਜੂਗਾ। ਸਿਰਕੇ ਦੇ ਵਿੱਚ ਇਹਨੂੰ ਭੁੰਨ ਲਾਂਗੇ ਆਪਾਂ ਔਲਿਆਂ ਨੂੰ।
ਤੇ ਮੀਡੀਅਮ ਫਲੇਮ ਹੀ ਰੱਖਾਂਗੇ ਇੱਥੇ ਆਪਾਂ, ਜ਼ਿਆਦਾ ਤੇਜ਼ ਫਲੇਮ ਨਹੀਂ ਕਰਨਾ ਹੈਗਾ, ਜ਼ਿਆਦਾ ਤੇਜ਼ ਗੈਸ ਨਹੀਂ ਕਰਨਾ ਹੈਗਾ। ਅੱਜ ਆਪਾਂ ਤੁਹਾਨੂੰ ਬਿਨਾਂ ਉਬਾਲੇ ਤੇ ਬਿਨਾਂ ਧੁੱਪ ਲਵਾਏ ਔਲੇ ਦਾ ਅਚਾਰ ਇਸੇ ਕਰਕੇ ਸ਼ੇਅਰ ਕਰਨ ਲੱਗੇ ਆ ਤਰੀਕਾ ਜੀ। ਤੇ ਜੇਕਰ ਤੁਸੀਂ ਆਹ ਤਰੀਕਾ ਵਰਤ ਲਓਗੇ ਜੀ ਤੇ ਬਿਲਕੁਲ ਵੀ ਤੁਹਾਡੇ ਔਲੇ ਦਾ ਅਚਾਰ ਇਹ ਖਰਾਬ ਨਹੀਂ ਹੋਊਗਾ। ਚਾਹੇ ਤੇ ਇੱਥੇ ਆਪਾਂ ਇਹਨਾਂ ਨੂੰ ਪੰਜ ਤੋਂ ਸੱਤ ਮਿੰਟ ਲਈ ਇਸੇ ਤਰੀਕੇ ਨਾਲ ਹੀ ਹਿਲਾਉਂਦੇ ਰਹਿਣਾ ਔਲਿਆਂ ਨੂੰ। ਦੇਖੋ ਜੀ, ਔਲੇ ਆਪਣੇ ਹੁਣ ਬਿਲਕੁਲ ਸੁੱਕ ਜੇ ਗਏ, ਜਿੰਨਾ ਵੀ ਸਿਰਕਾ ਸੀਗਾ ਸਾਰਾ ਮੱਚ ਗਿਆ ਏ ਤੇ ਔਲਿਆਂ ਦਾ ਰੰਗ ਵੀ ਚੇਂਜ ਹੋ ਗਿਆ ਜੀ। ਵੇਖੋ, ਔਲਿਆਂ ਦਾ ਰੰਗ ਵੀ ਬਦਲ ਜੇ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਕਿਸੇ ਬਰਤਨ ਦੇ ਵਿੱਚ ਹੀ ਕੱਢ ਲਾਂਗੇ। ਤੇ ਇੱਥੇ ਆਪਾਂ ਸਾਰੇ ਔਲੇ ਜੀ ਤੇ ਬਰਤਨ ਦੇ ਵਿੱਚ ਕੱਢ ਲਏ ਆਪਾਂ ਨੇ। ਤੇ ਹੁਣ ਆਪਾਂ ਕੜਾਹੀ ਆਪਣੀ ਖਾਲੀ ਕਰ ਲਈ ਬਿਲਕੁਲ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਤੇਲ। ਤੇ ਅਚਾਰ ਜੀ ਆਪਾਂ ਹਮੇਸ਼ਾ ਸਰੋਂ ਦੇ ਤੇਲ 'ਚ ਹੀ ਬਣਾਉਣਾ ਚਾਹੀਦਾਗਾ, ਤੇ ਆਪਾਂ ਵੀ ਇੱਥੇ ਸਰੋਂ ਦਾ ਤੇਲ ਹੀ ਵਰਤ ਰਹੇ ਹਾਂ। ਤੇ ਆਪਾਂ ਡੇਢ ਕਿਲੋ ਔਲਿਆਂ ਲਈ ਜੀ ਤੇ ਪਾਈਆ ਤੋਂ ਥੋੜਾ ਜਿਹਾ ਉੱਪਰ ਤੇਲ ਲਾਵਾਂਗੇ ਇਹਦੇ ਵਿੱਚ। ਤੇ ਤੇਲ ਇੱਧਰ ਗਰਮ ਹੋ ਗਿਆ ਜੀ, ਤੇ ਹੁਣ ਆਪਾਂ ਸਾਰੇ ਔਲੇ ਇਹਦੇ ਵਿੱਚ ਪਾ ਦਾਂਗੇ। ਤੇਲ ਦੇ ਵਿੱਚ ਪਾ ਦੇਣੇ ਸਾਰੇ ਔਲੇ ਆਪਾਂ ਨੇ ਸਾਰੇ ਕੜਾਹੀ ਦੇ ਵਿੱਚ ਪਾ ਲਏ ਜੀ। ਤੇ ਹੁਣ ਆਪਾਂ ਇਹਨੂੰ ਹਿਲਾ ਦਾਂਗੇ ਔਲਿਆਂ ਨੂੰ ਚੰਗੀ ਤਰ੍ਹਾਂ। ਤੇ ਗੈਸ ਦਾ ਫਲੇਮ ਇੱਥੇ ਆਪਾਂ ਮੀਡੀਅਮ ਹੀ ਰੱਖਾਂਗੇ ਜੀ, ਜ਼ਿਆਦਾ ਤੇਜ਼ ਗੈਸ ਨਹੀਂ ਕਰਾਂਗੇ ਇੱਥੇ ਆਪਾਂ। ਮੀਡੀਅਮ ਜਿਹੇ ਫਲੇਮ ਤੇ ਇਹਨਾਂ ਨੂੰ ਤਲ ਲਾਂਗੇ ਇਹਦੇ ਵਿੱਚ ਤੇਲ 'ਚ। ਤੇ ਔਲੇ ਆਪਾਂ ਨੂੰ ਜ਼ਰੂਰ ਖਾਣੇ ਚਾਹੀਦੇ ਆ ਜੀ, ਇਹ ਬਹੁਤ ਜ਼ਿਆਦਾ ਵਧੀਆ ਹੁੰਦੇ ਆਪਣੀ ਸਿਹਤ ਲਈ, ਜ਼ਰੂਰ ਖਾਣਾ ਚਾਹੀਦਾ ਜੀ। ਚਾਹੇ ਇਹਦਾ ਆਪਾਂ ਅਚਾਰ ਖਾਓ, ਮੁਰੱਬਾ ਖਾਓ ਜਾਂ ਫਿਰ ਇਹਦਾ ਜੂਸ ਪੀਓ ਜੀ। ਤੇ ਕੱਚਾ ਔਲਾ ਵੀ ਆਪਾਂ ਖਾ ਸਕਦੇ ਹਾਂ ਜੀ। ਡੇਲੀ ਇੱਕ ਔਲਾ ਖਾ ਲਈਏ ਤਾਂ ਆਪਣੇ ਲਈ ਬਹੁਤ ਜ਼ਿਆਦਾ ਵਧੀਆ ਰਹਿੰਦਾ ਗਾ। ਤੇ ਔਲੇ ਜੀ ਹੁਣ ਕਾਫੀ ਹੱਦ ਤੱਕ ਪੱਕ ਗਏ ਆ ਦੇਖੋ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਕਲੌਂਜੀ ਦਾ। ਤੇ ਇਹਨੂੰ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ।
ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।
ਹੁਣ ਆਪਾਂ ਇਹਦੇ ਵਿੱਚ ਹੋਰ ਮਸਾਲੇ ਐਡ ਕਰਾਂਗੇ ਜੀ। ਇੱਕ ਚਮਚਾ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਹਲਦੀ ਦਾ। ਤੇ ਚਾਰ ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਮਕ ਦੇ। ਨਮਕ ਇਹਦੇ ਵਿੱਚ ਵੱਧ ਹੀ ਚਾਹੀਦਾ ਜੀ।
ਚਾਰ ਚਮਚ ਆਪਾਂ ਭਰ ਕੇ ਨਮਕ ਦੇ ਪਾਏ ਜੀ, ਤੇ ਇੱਕ ਚਮਚਾ ਆਪਾਂ ਪੂਰਾ ਭਰ ਕੇ ਇੱਥੇ ਲਾਲ ਮਿਰਚ ਪਾਊਡਰ ਦਾ ਪਾਇਆ ਜੀ। ਤੇ ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ ਇੱਥੇ। ਤੇ ਹੁਣ ਜਿਹੜੇ ਆਪਾਂ ਇਹ ਮਸਾਲੇ ਪੀਸੇ ਸੀਗੇ ਜੀ, ਤੇ ਇਹ ਵੀ ਸਾਰੇ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਤੇ ਮਸਾਲੇ ਵੀ ਆਪਾਂ ਚੰਗੀ ਤਰ੍ਹਾਂ ਰਲਾ ਦਾਂਗੇ ਜੀ ਅਚਾਰ ਦੇ ਵਿੱਚ। ਤੇ ਇੰਸਟੈਂਟ ਅਚਾਰ ਰੈਸਪੀ ਹੈ ਜੀ ਇਹ ਆਂਵਲਾ ਅਚਾਰ, ਤੇ ਇਹਨੂੰ ਆਪਾਂ ਤੁਰਤ ਬਣਾ ਕੇ ਤੁਰਤ ਹੀ ਖਾ ਸਕਦੇ ਹਾਂ। ਸਿਰਫ ਦਸ ਮਿੰਟ 'ਚ ਇਹ ਬਣ ਜਾਂਦਾ। ਅਚਾਰ ਹੁਣ ਆਪਣਾ ਬਣ ਕੇ ਤਿਆਰ ਹੈ ਜੀ। ਤੇ ਇੱਕ ਵਾਰ ਆਪਾਂ ਤੁਹਾਨੂੰ ਚੈੱਕ ਵੀ ਕਰਕੇ ਦਿਖਾ ਦਿੰਦੇ ਆਂਗੇ। ਔਲੇ ਆਪਣੇ ਸੌਫਟ ਹੋ ਗਏ ਬਹੁਤ ਵਧੀਆ। ਤੇ ਇਹ ਵੇਖੋ, ਚਮਚ ਨਾਲ ਚੈੱਕ ਕਰ ਲੈਣਾ ਤੁਸੀਂ ਇਸ ਤਰੀਕੇ ਨਾਲ। ਇਹ ਦੇਖੋ ਜੀ, ਬਹੁਤ ਵਧੀਆ ਇਹ ਬਣ ਕੇ ਤਿਆਰ ਆ ਹੁਣ। ਤੇ ਬਸ ਇਦੂੰ ਜ਼ਿਆਦਾ ਆਪਾਂ ਇਹਨੂੰ ਨਹੀਂ ਪਕਾਵਾਂਗੇ। ਤੇ ਸੌਫਟ ਹੋ ਗਏ ਔਲੇ ਬਿਲਕੁਲ। ਤੇ ਹੁਣ ਆਪਾਂ ਇੱਥੇ ਗੈਸ ਬੰਦ ਕਰ ਦਾਂਗੇ ਜੀ। ਹੁਣ ਇਹਨੂੰ ਆਪਾਂ ਬਿਲਕੁਲ ਠੰਡਾ ਕਰਾਂਗੇ ਜੀ। ਠੰਡਾ ਕਰਕੇ ਆਪਾਂ ਫੇਰ ਹੀ ਇਹਨੂੰ ਡੱਬਿਆਂ ਦੇ ਵਿੱਚ ਭਰਾਂਗੇ ਅਚਾਰ ਨੂੰ। ਤੇ ਹੁਣ ਆਪਾਂ ਇਹਨੂੰ ਬਿਲਕੁਲ ਠੰਡਾ ਕਰ ਲੈਣਾ ਜੀ। ਤੇ ਇਦੂੰ ਪਹਿਲਾਂ ਆਪਾਂ ਜਿਹੜੇ ਡੱਬੇ ਦੇ ਵਿੱਚ ਇਹਨੂੰ ਪਾਉਣਾਗਾ, ਕੰਟੇਨਰ ਦੇ ਵਿੱਚ, ਤਾਂ ਉਹ ਬਿਲਕੁਲ ਸਾਫ਼ ਹੋਣੇ ਚਾਹੀਦੇ ਜੀ। ਤੇ ਧੋ ਕੇ ਆਪਾਂ ਉਹਨਾਂ ਨੂੰ ਧੁੱਪ ਜ਼ਰੂਰ ਲਵਾ ਲੈਣੀ ਹੈਗੀ ਅਚਾਰ ਪਾਉਣ ਤੋਂ ਪਹਿਲਾਂ, ਕਿਉਂਕਿ ਜੇਕਰ ਉਹ ਥੋੜੀ ਗੱਲ ਦਾ ਹੋਰ ਧਿਆਨ ਜ਼ਰੂਰ ਰੱਖਣਾ ਜੀ ਇਹਦੇ ਵਿੱਚ, ਜਦੋਂ ਵੀ ਆਪਾਂ ਰੋਟੀ ਖਾਣ ਲਈ ਅਚਾਰ ਕੱਢਾਂਗੇ ਤਾਂ ਜਿਹੜਾ ਚਮਚਾ ਹੋਊਗਾ ਬਿਲਕੁਲ ਸੁੱਕਾ ਹੋਣਾ ਚਾਹੀਦਾ ਜੀ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਆਪਾਂ ਇਹਨੂੰ ਡੱਬੇ ਦੇ ਵਿੱਚ ਪਾਵਾਂਗੇ ਜੀ ਅਚਾਰ ਨੂੰ ਠੰਡਾ ਕਰਕੇ। ਤਾਂ ਇਹਨੂੰ ਰੋਜ਼ ਤੁਸੀਂ ਇੱਕ ਤੋਂ ਦੋ ਵਾਰ ਅਚਾਰ ਨੂੰ ਜ਼ਰੂਰ ਹਿਲਾ ਦੇਣਾ ਡੱਬੇ ਨੂੰ, ਤੇ ਦੋ ਤਿੰਨ ਦਿਨ ਇਸੇ ਤਰ੍ਹਾਂ ਹੀ ਹਿਲਾਉਂਦੇ ਰਹਿਣਾ ਅਚਾਰ ਨੂੰ। ਤੇ ਜੋ ਵੀ ਇਹਦਾ ਤੇਲ ਵਗੈਰਾ ਹੁੰਦਾ, ਕਈ ਵਾਰ ਨੀਚੇ ਬੈਠ ਜਾਂਦਾਗਾ ਹੇਠਾਂ, ਤੇ ਜਿਹੜੇ ਉੱਪਰਲੇ ਅਚਾਰ ਵਾਲੇ ਔਲੇ ਹੁੰਦੇ ਉਹ ਖਰਾਬ ਹੋ ਜਾਂਦੇ ਆ। ਤੇ ਇਸ ਕਰਕੇ ਅਚਾਰ ਨੂੰ ਹਿਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ ਤਿੰਨ ਤੋਂ ਚਾਰ ਦਿਨ। ਤੇ ਦਿਨ 'ਚ ਦੋ ਤਿੰਨ ਵਾਰ ਤੁਸੀਂ ਡੱਬੇ ਨੂੰ ਜ਼ਰੂਰ ਹਿਲਾ ਦੇਣਾ ਜੀ ਅਚਾਰ ਵਾਲੇ ਨੂੰ। ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਇਹ ਤਰੀਕਾ ਤੁਸੀਂ ਵੀ ਜ਼ਰੂਰ ਵਰਤਿਓ ਜੀ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ।